ਆ ਇੱਥੇ ਬੰਦੇ ਰਹਿੰਦੇ ਆ ਰਾਤ ਨੂੰ।
ਜਾ ਲਿਆ ਬਣਾ ਕੇ ਪਹਿਲਾਂ।
ਤੂੰ ਹੀ ਬੋਲਣਾ, ਮੈਨੂੰ ਬੋਲਣਾ ਜਾਂ ਨਹੀਂ ਆਉਂਦਾ ਹੈਗਾ।
ਆ ਬੋਲਦੇ ਵੀ ਆਹ ਹੜੰਬਾ ਇੱਥੇ ਚੱਲਦਾ ਆਪਣਾ, ਐਂ ਬੋਲਦੇ ਵੀ ਆਹ ਹੜੰਬਾ ਚੱਲਦਾ, ਜਿਹੜੇ ਬੰਦੇ ਰਾਤ ਨੂੰ ਇੱਥੇ ਹੀ ਪੈਂਦੇ ਆ, ਦੇਖ ਲਾ ਸਾਰਾ ਚੌਲ ਚੂਲ ਕੱਢਦੇ ਆ।
ਤੂੰ ਜਾ, ਤੈਨੂੰ ਆਪਦਾ ਹਿਸਾਬ ਆ ਬੋਲਣ ਦਾ, ਮੈਨੂੰ ਬੋਲਣ ਦਾ ਨਹੀਂ ਹਿਸਾਬ।
ਉਹ ਬੁੜੇ ਕੋਲੇ ਹੋ ਕੇ ਬਣਾ ਲਾ, ਫਿਰ ਦੱਸ ਨਹੀਂ ਆ।
ਇਹ ਆਦੇ ਬਜ਼ੁਰਗ ਬੈਠਾ ਵਾ, ਇਹਨਾਂ ਦੇ ਦਾਣੇ ਕੱਢੀ ਜਾਂਦੇ ਆ।
ਕੋਈ ਨਹੀਂ, ਪਹਿਲਾਂ ਇੱਥੋਂ ਬਣਾ ਲਈਏ ਮਾੜਾ ਜਿਹਾ। ਆਹ ਚੱਲਦਾ ਹੜੰਬਾ ਬਾਈ ਮਾਣੂਕੀ ਮੰਡੀ ਦੇ ਵਿੱਚ, ਇਹਨੇ ਗੋਗੇ ਨੇ ਲਾਇਆ, ਮਾਣੂਕੇ ਵਾਲੇ ਨੇ। ਤਿੰਨ ਚਾਰ ਬੰਦੇ ਰੱਖੇ ਆ, ਚਾਰ ਤੇ ਭਰ ਲਿਆਉਂਦੇ ਉੱਥੋਂ ਟਰਾਲੀ, ਜਿਹੜੇ ਇਹਨੇ ਕੱਢਣੇ ਆ ਦਾਣੇ ਕਢਾਉਣੇ ਆ, ਕਢਾ ਕੇ ਲੈ ਜਾਂਦੇ ਆ ਤੇ ਠੇਕਾ ਵੀ ਮਾਰ ਲੈਂਦਾ ਇਹ। ਆਹ ਦੇ ਇੱਧਰ ਚੌਲਾਂ ਦੀ ਢੇਰੀ ਲੱਗੀ ਪਈ, ਦੋ ਟਰਾਲੀਆਂ ਅੱਗੇ ਵੇਚ ਆਇਆ ਤੇ ਟਰਾਲੀ ਇਹਦੀ ਆਹ ਹੋ ਜਾਣੀ ਆ ਬੈੱਡ ਪੂਰਾ ਹੀ। ਬਾਕੀ ਆਹ ਦੇ ਹੋਰ ਹਲੇ ਮੈਨੂੰ ਪਤਾ ਕਈ ਦਿਨ ਲੱਗ ਜਾਣੇ ਹਲੇ ਮੰਡੀ 'ਚ।
ਇਹ ਕਿਉਂ ਪਈ
ਹਾਂ, ਤੁਹਾਨੂੰ ਦਿਖਾਉਣਾ ਨੇੜੇ ਜਾ ਕੇ ਹੜੰਬੇ ਤੇ ਵੀ ਐ ਚੌਲ ਕੱਢ ਕੇ ਤੇ ਬੰਦਾ ਢੇਰੀ ਲਾ ਦਿੰਦਾ। ਇੱਧਰ ਕੁੱਲੀ ਵੀ ਪਾਈ ਆ ਸੱਚ, ਆਹ ਦੇ ਲੈ ਉਹ ਉਹਦੇ ਕੁਟਿਆ।
ਬੰਦੇ ਰਹਿਣ ਦਾ।
ਹਾਂ, ਇੱਥੇ ਬੰਦਾ ਰਾਤ ਨੂੰ ਪੈਂਦਾ ਸਪੈਸ਼ਲ, ਉਹਦੇ ਬਲਬ ਜਗਦਾ ਵਿੱਚ। ਪੱਕੇ ਹੀ ਰੱਖੇ ਆ ਇਹਦੇ ਤਿੰਨ ਚਾਰ ਬੰਦੇ, ਉਹ ਲੱਦ ਕੇ ਵੀ ਮੰਡੀ ਚੋਂ ਲਿਆਉਣਾ ਉਹਨਾਂ ਨੇ ਤੇ ਚੌਲ ਕੱਢ ਕੇ ਇਹਨਾਂ ਦੀ ਟਰਾਲੀ 'ਚ ਪਾ ਦੇਣੇ ਆ ਬਸ, ਤੇ ਮੰਡੀ 'ਚ ਉੱਥੇ ਹੀ ਲਾ ਦੇਣੇ, ਉੱਥੋਂ ਹੋਰ ਲੱਦ ਲਿਆਉਣੇ ਆ। ਹਾਂ, ਕੱਢ ਤੇ ਬਸ ਲੈ। ਬਹੁਤ ਬਚਤ ਆ ਯਾਰ ਇਹਦੇ ਵਿੱਚੋਂ। ਦੋ ਬੈੱਡ ਕਹਿੰਦਾ ਵੇਚ ਆਇਆ ਮੈਂ ਅੱਗੇ, ਪੂਰੇ ਦੋ ਬੈੱਡ ਵੇਚੇ ਤੇ ਹਲੇ ਬੈੱਡ ਇਹਨੇ ਹੋਰ ਕਰ ਲੈਣਾ। ਬਾਕੀ ਉਹ ਫੂਜ ਆ ਬਹੁਤ ਵਿਕਦਾ, ਉਹ ਵੀ ਟਰੱਕ ਲੱਦ ਕੇ ਲੈ ਜਾਂਦੇ ਆ। ਪਤਾ ਨੀ ਕਿੰਨੇ ਕੁ ਨੂੰ ਕੁਆਂਟਲ ਮਿਲਿਆ ਹੋਊ, ਦੋ ਸੌ ਨੂੰ ਕੁਆਂਟਲ ਇਹ,
ਢਾਈ ਸੌ ਤਾਂ ਮੰਗਦੇ ਆ ਹੁਣ।
ਢਾਈ ਸੌ ਦਾ ਮੰਗਦੇ ਆ, ਤਿੰਨ ਤਿੰਨ ਸੌ ਰੁਪਈਏ ਨੂੰ ਕੁਆਂਟਲ ਜਾਂਦਾ ਇਹ। ਇਹ ਮੱਚਦੀ ਆ ਨਾ, ਅੱਗ ਲੱਗਦੀ ਆ ਇਹਨੂੰ।
ਆਪਾਂ ਤਾਂ ਵੇਚ ਵੇਚਣਾ ਨਹੀਂ ਇਹਦੇ
ਹਾਂ, ਇਹਨੂੰ ਅੱਗ ਲਾ ਅੱਗ ਨਾਲ ਮਚਾਉਂਦੇ ਆ ਭੱਠਿਆਂ ਭੁੱਠਿਆਂ ਤੇ ਜਾਂ ਕਿਤੇ ਫੈਕਟਰੀਆਂ 'ਚ,
ਭੱਟੀਆਂ ਤੇ ਆ, ਭੱਟੀਆਂ ਤੇ ਜਾਂਦਾ।
ਫੈਕਟਰੀਆਂ ਫੁਕਟਰੀਆਂ ਦੇ ਵਿੱਚ ਇਹ ਮੱਚਦਾ ਵਾ, ਉੱਥੇ ਵਿਕਦਾ ਇਹ ਤੇ ਉਹਦਾ ਕਰਕੇ ਇਹ ਇਕੱਠਾ ਵੇਚਦੇ ਆ ਫਿਰ ਤਿੰਨ ਤਿੰਨ ਸੌ ਨੂੰ ਕੁਆਂਟਲ। ਉਹ ਉਹਦੇ ਬਜ਼ੁਰਗ ਬੈਠਾ, ਉਹ ਬਣਾਉਂਦਾ ਦਾਣੇ ਕਢਾਉਂਦਾ ਉਹ ਕੋਲੇ ਬਹਿ ਕੇ।
ਤੂੜੀ ਨਾਲ ਭਾਰਾ ਹੁੰਦਾ ਇਹ, ਇਹਦਾ ਥੋੜਾ ਜਿਹਾ ਹੀ ਚੱਕਿਆ ਜਾਂਦਾ ਐਵੇਂ।
ਹਾਂ,
ਤੂੜੀ ਵਾਂਗੂ ਨਹੀਂ ਪੰਡ ਪਾਈ ਦੀ ਇਹਦੀ।
ਹੂੰ, ਬਹੁਤ ਭਾਰਾ ਹੁੰਦਾ ਇਹ ਤਾਂ।
ਇਹ ਤਾਂ ਉਹ ਜਿੰਨੀ ਕੁ ਉਹ ਇੰਨਾ ਮਸਾਂ ਵਾਹੀਦਾ ਜਿੰਨੇ ਕੁ ਦਾਣੇ ਪਏ
ਹੂੰ, ਆਹ ਪਰੇ ਮੰਡੀ ਆ ਸਾਹਮਣੇ, ਹੋ ਉਹਦੇ ਦੀਦੀ ਮੰਡੀ ਮਾਣੂਕੇ ਵਾਲੀ।
ਉਹ ਵੇਚੇ।
ਇੱਥੇ ਸਾਡੇ ਨਾ ਮਾਮੇ ਸੁਰਗਵਾਸ ਹੋ ਗਈ ਸੀ, ਉਹਦੇ ਮੈਂ ਅੱਜ ਆਇਆ, ਫੁੱਲ ਚੁਗਣੇ ਸੀਗੇ ਤੇ ਉਹਨਾਂ ਦੇ ਫੁੱਲਾਂ ਚੁਗਣਾ ਤੇ ਅੱਜ ਆਏ ਆ ਇੱਥੇ ਮਾਣੂਕੀ।
ਤੇ ਆ ਕੇ ਤੇ ਚਲਾ ਗੋਗਾ ਸੀ ਇੱਥੇ, ਕਹਿੰਦਾ ਮੇਰਾ ਚੱਲਦਾ ਹੜੰਬਾ ਜਾ ਦੇਖਿਆ ਬਾਈ। ਮੈਂ ਕਿਹਾ ਚੱਲ। ਉਹ ਮੰਡੀ ਆ ਪਰੇ, ਉਹ ਉਹਦੇ ਸਾਹਮਣੇ ਦੀਦੀ, ਉਹ ਉਹਦੇ ਵਿੱਚ ਦੀ ਬੰਦੇ ਝੋਨਾ ਚੱਕੀ ਜਾਂਦੇ, ਉਹ ਉਹਦੇ ਟਰੱਕ ਲੱਦੀ ਜਾਂਦੇ ਆ ਉਹਦੇ। ਆ ਇਹਦਾ ਚੱਲਦਾ ਆ ਸਾਹਮਣੇ ਛੰਨ ਆ, ਇਹਦੇ ਵਿੱਚ ਰਾਤ ਨੂੰ ਬੰਦਾ ਰਹਿੰਦਾ ਪਿਆ ਹੁੰਦਾ ਕੋਲੇ ਹੜੰਬੇ ਦੇ।
ਬਾਅਦ ਪਾਇਆ ਹੋਣਾ ਥੋੜਾ ਭਾਵੇਂ ਦੂਰਾ ਕਾਗਜ਼ ਆ, ਭਾਵੇਂ ਜਿੰਨਾ ਮਰਜ਼ੀ ਆ ਜੇ।
ਹਾਂ ਵੀ ਐਂ ਹਾਂ ਮੀਂਹ ਆਜੂ, ਜੇ ਮੀਂਹ ਵੀ ਆ ਗਿਆ ਫਿਰ ਵੀ ਕੁਛ ਨਹੀਂ ਹੁੰਦਾ। ਇੱਧਰ ਆ ਸਾਰੇ ਖੇਤ ਆ, ਨਾਲ ਆ ਘਰ ਆ ਗਏ ਆ ਤੇ ਕੋਲੇ ਆ ਘਰਾਂ ਦੇ। ਇੱਥੇ ਤਾਂ ਬਹੁਤ ਰਹੇ ਆ ਯਾਰ। ਆ ਤਾਂ ਇੱਥੇ ਟਰੈਕਟਰ ਆਸ਼ੇ ਟਰੈਕਟਰ ਨਾਲ ਖੇਤੀ ਕਰਦੇ, ਉਹ ਮੋਟਰ ਦੇ ਸਾਹਮਣੇ ਇੱਥੇ ਵੀ ਹੁੰਦੀ ਸੀ ਨਾਲ ਹੀ। ਇੱਥੇ ਬਹੁਤ ਕਰਾਹ ਕਰੂ ਲਾਉਂਦੇ ਰਹੇ ਆ ਯਾਰ, ਬੜੀ ਲਹਿਰ ਲਈ ਆਸ਼ੇ ਟਰੈਕਟਰ ਨਾਲ ਯਾਰ।
ਨਾ ਕਿੰਨੇ ਕਿੰਨੇ ਪੰਜੀ ਦਾ ਲਈ ਕਰਦੇ
ਭੈਣਾ ਟਿਪ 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 ਕਰਦੇ ਨੇ ਫਿਰਨਾ ਵਿਚਾਰੇ ਨੇ, ਤੇ ਵਧੀਆ ਪੈਲੀ ਵਾਹ ਵਾਹ ਕੇ ਯਾਰ ਬੀਜੀ ਜਾਂਦਾ ਸੀ। ਜਮਾਂ ਨਾਲ ਵੱਡੇ ਟਰੈਕਟਰਾਂ ਦੇ ਨਾਲ ਨੂੰ ਬੀਜ ਦਿੰਦੇ ਸੀ। ਆ ਚੱਲਦਾ ਬਹੁਤ ਰੁਪਈਏ ਯਾਰ ਬਚਤ ਇਹਦੇ ਵਿੱਚੋਂ। ਕੰਮ ਦਾ ਕੋਈ ਵੀ ਕੰਮ ਕੋਈ ਨਹੀਂ ਮਾੜਾ ਯਾਰ, ਚੋਰੀ ਮਾੜੀ ਆ, ਕੰਮ ਨਹੀਂ ਮਾੜਾ। ਕੰਮ ਤਾਂ ਉਹਦਾ ਜਿਹੜਾ ਮਰਜ਼ੀ ਕਰ ਲਾ, ਚਾਰ ਰੁਪਈਏ ਉਹਦੇ ਚੋਂ ਬਚਣਗੇ ਹੀ। ਹਾਂ ਉਹਦਾ ਕੰਮ ਨਹੀਂ ਮਾੜਾ, ਕੰਮ ਤਾਂ ਉਹਦਾ ਕਰੇ ਜਿਵੇਂ ਵੀ ਲੋਟ ਆਉਂਦਾ ਯਾਰ ਉਵੇਂ ਹੀ ਕਰੇ। ਹਜੇ ਤਾਂ ਝੋਨਾ ਵਾਹਵਾ ਆਈ ਜਾਂਦਾ, ਹੋ ਟਰਾਲੀ ਜਾਂਦੀ ਆ ਭਰੀ ਹਲੇ ਤਾਂ।
ਉਹਨਾਂ ਦਾ ਤੇ ਹਲੇ ਮੁੱਕਦਾ ਦੱਸ ਦਿਨ।
ਹੂੰ ਹਜੇ ਤਾਂ ਚੱਲੂਗਾ ਕੰਮ ਪੂਰਾ।
ਕਈਆਂ ਦੇ ਹੁਣ ਰੱਖੇ ਪਿਆ ਪਾਸੇ ਉਹਨਾਂ ਦੇ ਮਗਰੋਂ ਕਢਾਉਣੇ ਆ।
ਹਾਂ ਆਹ ਦੇਖ ਆਹ ਭਰੀ ਜਾਂਦੀ ਆ ਟਰਾਲੀ ਲੈ। ਝੋਨਾ ਤਾਂ ਹਲੇ ਬਹੁਤ ਆਈ ਜਾਂਦਾ ਯਾਰ, ਹਜੇ ਤਾਂ ਬਹੁਤ ਮੰਡੀਆਂ 'ਚ ਫੁੱਲ ਆ ਜਾਂਦੀ ਟਰਾਲੀ ਭਰੀ ਲੈ।
ਸਾਡੇ ਦਾ ਵਿਕਿਆ ਵੀ ਬਹੁਤ ਆਇਆ ਵੀ ਬਹੁਤ।
ਤੇ ਆਹੋ ਉਹਨੂੰ ਕਹਿੰਦੇ ਆ ਕਿ ਇੱਥੇ ਚੱਕ ਲਿਓ ਯਾਰ ਇੱਕ ਟਰਾਲੀ ਭਰ ਕੇ ਸਵਾ ਕਿੱਲੇ ਦੀ ਤਾਂ ਇੱਥੇ।
ਤੇ ਆਹੋ ਇੱਥੇ ਕਰ ਲਾਂਗੇ ਗੱਲ ਇਹਦੇ ਨਾਲ ਆੜਤ ਕੇ ਆੜਤ ਕੇ ਨਾਲ ਗੱਲ ਕਰ ਲਾਂਗੇ ਵੀ ਆਉਂਦੇ ਆ ਬਾਹਰ ਦੇਣਾ ਤਾਂ
ਆਹੋ ਇੱਥੇ ਗੱਲ ਕਰ ਲਿਓ। ਹਾਂ ਤੇ ਨਾਲ ਗੱਲ ਕਰਕੇ ਤੇ ਉਹਨੂੰ ਕਹਿ ਦਿਆਂਗੇ ਇੱਥੇ ਹੀ ਭਰ ਲਿਆਊਗਾ ਟਰਾਲੀ ਹਰਮਨ।
ਕਿਉਂ ਬਈ
ਆਹੋ ਕਹਿੰਦੇ ਕਿ ਉੱਥੇ ਲੈ ਜਾ ਮਾਨੂੰ ਕਿ ਯਾਰ ਵਿਕਦਾ ਝੋਨਾ ਵਧੀਆ। ਪਹਿਲੀ ਗੱਲ ਤਾਂ ਸਾਡਾ ਹੀ ਆੜ੍ਹਤੀਆ ਵੀ ਵਿਹਲਾ ਹੀ ਆ, ਬੰਦਾ ਤਾਂ ਹੈ ਇਕੱਲਾ ਹੀ ਆ, ਉਹ ਵੀ ਉਹਦੇ ਕੋਲ ਬਾਹਲਾ ਨਹੀਂ ਝੋਨਾ ਹੈ। ਬੈਗ ਜੂਗਾ। ਹੁਣ ਹਰਮਨ ਦਾ ਖੜਾ ਸਵਾ ਕਿੱਲਾ ਤਾਂ ਹੈਗਾ ਵਾ ਦੂਜਾ ਤੇ ਬਾਕੀ ਦੋ ਕਿੱਲੇ, ਦੋ ਸਵਾ ਦੋ ਕਿੱਲੇ ਹੈਗੇ ਆ ਉਹਦੇ ਆਪਣੇ ਦੇ ਆ ਕੀ ਬਾਸਪਤੀ ਦੇ, ਇੱਕੀ ਗਿਆਰਾਂ ਇੱਕੀ ਆ, ਉਹ ਤਾਂ ਵਿਕ ਜੂ। ਇਹਦਾ ਨਿਹਾਲੇ ਵਾਲਾ ਸਾਡੇ ਉੱਥੇ ਵਿਕਦਾ ਬਹੁਤ ਵਧੀਆ, ਤੇ ਦੂਜੇ ਦਾ ਹੀ ਆ ਸਵਾ ਕਿੱਲੇ ਦਾ, ਚਲੋ ਉਹ ਆਪਦਾ
ਨਿਹਾਲੇ ਵਾਲੇ ਨੂੰ ਜਗਰਾਮੀ ਲੈ ਜਿਓ, ਜਗਰਾਮੀ ਲੈ ਲਾ ਪੂ ਇਹਨੂੰ।
ਹਾਂ
ਨਿਹਾਲੇ ਵਾਲੇ ਤਾਂ ਬਹੁਤ ਭੈਣ ਦੇ ਖਰਾਬ ਕਰਦੇ ਆ।
ਹਾਂ। ਉੱਥੇ ਨਾ ਜੇ ਤਿੰਨ ਹਜ਼ਾਰ ਰੇਟ ਆ ਤੇ ਸਤਾਈ ਸੌ ਨੂੰ ਕਹਿੰਦੇ ਵੀ ਐਂ ਸੜੇ ਚਲਾਈ ਟਰਾਲੀ ਚਾੜ੍ਹ ਦੇ ਕੰਡੇ ਤੇ, ਆਪਦਾ ਜਿੰਨਾ ਹੈਗਾ ਚੱਕ ਲੈ ਜਾ ਬਸ, ਆਪੇ ਅਸੀਂ ਆਪਦਾ ਲਾਵਾਂਗੇ, ਜੋਖਾਂਗੇ, ਕਰਾਂਗੇ। ਬਹੁਤ ਟਰਾਲੀਆਂ ਹਜੇ ਤਾਂ ਆਉਂਦੀਆਂ ਯਾਰ, ਹਜੇ ਤਾਂ ਝੋਨਾ ਮੈਨੂੰ ਆਦਾ ਚੌਥਾ ਹਿੱਸਾ ਝੋਨਾ ਖੜਾ, ਕਿਉਂਕਿ ਝੋਨੇ ਵਰਗੀ ਵਸੇਤੇ ਹੋ ਗਏ ਨਾ ਵਿੱਚ ਬਹੁਤ ਆਹ ਮੱਕੀਆਂ ਮੁੱਕੀਆਂ ਵਾਲੇ, ਇਹਦਾ ਕਰਕੇ ਵੀ ਬਹੁਤ ਸੀ।
ਹੁਣ ਲੱਗਿਆ ਲੋਕ ਜਾਂ ਉਹ ਹੁਣ ਲੱਗਿਆ ਜਾਂ ਦੇਖ ਕੇ ਵੀ ਇਹਦਾ ਦੁਖਦਾ ਹੀ ਨਹੀਂ।
ਹੈਂ।